ਦਸ ਕੁ ਵਜੇ ਤੱਕ ਤਾਲ ਤੂਲ ਕੱਢ ਕੇ, ਫ੍ਰੀ ਹੋ ਕੇ, ਨਹਾ ਧੋ ਕੇ, ਰੋਟੀ ਪਾਣੀ ਖਾ ਕੇ ਤੇ ਆਪਾਂ ਬੈਠ ਗਏ ਅੰਦਰ ਟੀ ਵੀ ਦੇਖਣ। ਟੀ ਵੀ ਦੇਖਣ ਲੱਗੇ ਸੀ, ਹਾਲੇ ਦਸ ਕੁ ਮਿੰਟ ਹੋਏ ਸੀ, ਉਦੋਂ ਨੂੰ ਚਾਚਾ ਜੀ ਦਾ ਫੋਨ ਆ ਗਿਆ। ਉਹਨਾਂ ਨੇ ਸ਼ਮੀ ਜ਼ਮੀਨ ਲਈ ਸੀ ਕੋਈ ਛੇ ਸੱਤ ਕਨਾਲਾਂ, ਉਹਦੀ ਰਜਿਸਟਰੀ ਸੀ ਤੇ ਉਹ ਬਾਹਰ 'ਚ ਆਏ ਤਾਂ ਆਪਾਂ ਉਹਨਾਂ ਨਾਲ ਬੈਠੇ ਤੇ ਆਪਾਂ ਉਹਨਾਂ ਨਾਲ ਤੁਰ ਪਏ। ਸਾਨੂੰ ਨੇੜੇ ਕਚਹਿਰੀਆਂ ਸਾਡੇ ਪਿੰਡੋਂ ਦਸ ਕੁ ਕਿਲੋਮੀਟਰ ਹੈਗੀਆਂ ਤੇ ਅਸੀਂ ਉਧਰ ਨੂੰ ਚੱਲ ਪਏ। ਰਾਹ 'ਚ ਦੇਖਿਆ ਕਾਫੀ ਕੁਛ, ਕਿਸੇ ਨੇ ਝੋਨਾ ਵਾਹ ਤਾ, ਕਿਸੇ ਨੇ ਲਾ ਤਾ, ਕਿਸੇ ਨੇ ਮੂੰਗੀ ਵੱਢ ਲਈ। ਇੱਦਾਂ ਦੀਆਂ ਗੱਲਾਂ ਬਾਤਾਂ ਕਰਦੇ ਹੋਏ, ਮੌਸਮ ਬਾਰੇ ਗੱਲਬਾਤ ਕਰਦੇ ਅਸੀਂ ਪਹੁੰਚ ਗਏ ਕਚਹਿਰੀਆਂ 'ਚ। ਜਦੋਂ ਅਸੀਂ ਕਚਹਿਰੀਆਂ ਦੇ ਨੇੜੇ ਹੀ ਸੀਗੇ ਤੇ ਉਦੋਂ ਨੂੰ ਉਹਨਾਂ ਨੇ ਵੀ ਫੋਨ ਕਰਤਾ ਵੀ ਤੁਸੀਂ ਜਲਦੀ ਆ ਜਾਓ, ਕਾਰਵਾਈ ਕਰਨੀ ਹੈ। ਸ਼ਨੀਵਾਰ ਦਾ ਦਿਨ ਸੀਗਾ ਤੇ ਥੋੜ੍ਹਾ ਜਿਹਾ ਅਸੀਂ ਵੀ ਕਾਹਲੀ ਕੀਤੀ ਤੇ ਅਸੀਂ ਕਚਹਿਰੀਆਂ 'ਚ ਪਹੁੰਚੇ। ਕਚਹਿਰੀਆਂ 'ਚ ਹਾਲੇ ਪਹੁੰਚੇ ਹੀ ਸੀਗੇ ਤੇ ਉਦੋਂ ਨੂੰ ਅਫਸਰ ਕਹਿੰਦੇ ਵੀ ਅੱਧਾ ਘੰਟਾ ਲੱਗ ਜਾਣਾ, ਤੁਸੀਂ ਅੱਧਾ ਘੰਟਾ ਰੁਕ ਕੇ ਆਇਓ। ਲਾਈਟ ਵਗੈਰਾ ਹੈ ਨਹੀਂ ਸੀ, ਜਨਰੇਟਰ ਜਨਰੇਟਰ ਦਾ ਪ੍ਰਬੰਧ ਵੀ ਉੱਥੇ ਹੈ ਨਹੀਂ ਸੀ। ਅਸੀਂ ਸੋਚਿਆ ਚੱਲ ਗਰਮੀ ਬਹੁਤ ਆ, ਕੁਛ ਖਾ ਪੀ ਆਉਂਦੇ ਹਾਂ, ਨਾਲੇ ਮੰਡੀ ਦੇ ਇੱਕ ਦੋ ਕੰਮ ਸੀਗੇ, ਉਹ ਵੀ ਕਰ ਆਉਂਦੇ ਹਾਂ। ਇੱਦਾਂ ਅਸੀਂ ਪਹੁੰਚ ਗਏ ਨਾਲ ਦੀ ਮੰਡੀ, ਮਤਲਬ ਕਚਹਿਰੀਆਂ ਤੋਂ ਨੇੜੇ ਹੀ, ਤੇ ਉੱਥੇ ਸੋਚਿਆ ਵੀ ਕੁਛ ਖਾ ਲਈਏ। ਉੱਥੇ ਇੱਕ ਪਾਲ ਆ, ਪਾਲ ਪਨੀਰ ਵਾਲਾ, ਤੇ ਅਸੀਂ ਉਹਦੇ ਕੋਲੇ ਪਹੁੰਚੇ, ਪਰ ਰੇਹੜੀ 'ਤੇ ਕੋਈ ਵੀ ਹੈ ਨਹੀਂ ਸੀ। ਉਹਨੇ ਕੈਫੇ ਬਣਾ ਲਿਆ ਸੀ, ਦੋ ਤਿੰਨ ਮਹੀਨਿਆਂ ਬਾਅਦ ਗਏ। ਉਹਦੇ ਨਾਲ ਦੋ ਚਾਰ ਗੱਲਾਂ ਬਾਤਾਂ ਕੀਤੀਆਂ, ਉਹਨੂੰ ਵਧਾਈਆਂ ਦਿੱਤੀਆਂ ਤੇ ਅਸੀਂ ਪਹੁੰਚ ਗਏ ਉੱਪਰ। ਉਦੋਂ ਨੂੰ ਗੱਲਾਂ ਬਾਤਾਂ ਕਰਦਿਆਂ ਹੋਏ ਔਡਰ ਵੀ ਆ ਗਿਆ ਤੇ ਅਸੀਂ ਔਡਰ ਖਾਧਾ, ਪਨੀਰ ਵਗੈਰਾ, ਕੋਕ ਲੈ ਲਿਆ ਨਾਲ ਦੋ। ਥੋੜ੍ਹਾ ਟਾਈਮ ਬੈਠੇ, ਉਦੋਂ ਨੂੰ ਉਹਨਾਂ ਨੂੰ ਫੋਨ ਆ ਗਿਆ ਤੇ ਆਪਾਂ ਦੁਬਾਰਾ ਫੇਰ ਚਾਲੇ ਪਾ ਤੇ ਵਾਪਸ ਕਚਹਿਰੀਆਂ ਵੱਲ ਨੂੰ। ਕਾਰ 'ਚ ਬੈਠੇ ਤੇ ਉਹਨਾਂ ਕੋਲੇ ਪਹੁੰਚ ਗਏ ਉੱਥੇ। ਅੰਦਰ ਦੀ ਵੀਡੀਓ ਮੈਂ ਨਹੀਂ ਬਣਾਈ ਕਿਉਂਕਿ ਮੈਨੂੰ ਡਰ ਜਿਹਾ ਸੀ ਕੋਈ ਲੜ ਨਾ ਪਵੇ, ਕੋਈ ਕੁੱਟੇ ਨਾ ਆਪਾਂ ਨੂੰ। ਤੇ ਉਹਨਾਂ ਨੇ ਆਪਦਾ ਕੰਮ ਕਰਾਇਆ, ਆਪਾਂ ਬਾਹਰ ਬਾਹਰ ਦਾ ਮਾਹੌਲ ਤੁਹਾਨੂੰ ਦਿਖਾਇਆ ਵੀ ਸਭ ਕੁਛ ਸ਼ਾਂਤੀ ਸੀਗੀ। ਇੱਦਾਂ ਕਰਦੇ ਕਰਾਉਂਦੇ, ਗੱਲਾਂ ਬਾਤਾਂ ਕਰਦੇ ਅਸੀਂ ਵਾਪਸ ਆ ਗਏ ਤੇ ਕਾਰ 'ਚ ਬੈਠੇ ਤੇ ਪਿੰਡ ਆ ਗਏ। ਉਹਨਾਂ ਨੇ ਮੈਨੂੰ ਬਾਹਰ ਚਲਾਇਆ ਤੇ ਉਹ ਤੁਰ ਗਏ।